ਆ ਫਰਿੱਜਾਂ, ਉਹ ਟੀਵੀ ਟਾਵੀ, ਬੂਹੇ ਵੀ ਭੰਨਤੇ ਆ। ਮੇਰੀ ਗਰਭਵਤੀ ਘਰ ਦੀ, ਉਹਨੂੰ ਵੀ ਸੱਟ ਲਾਤੀ।
ਆਏ ਜੀ, ਸਾਡੇ ਘਰੇ ਆਏ ਬੰਦੇ ਆਏ ਆ, ਸਾਨੂੰ ਪਹਿਲਾਂ ਧਮਕੀਆਂ ਦਿੰਦੇ ਸੀ ਤੇ ਬਾਅਦ ਚ ਅਸੀਂ ਥਾਣੇ ਗਏ ਆ। ਥਾਣੇ 'ਚ ਗਏ, ਅਸੀਂ ਥਾਣੇ ਬੈਠੇ ਆ ਤੇ ਇਹ ਮਗਰੋਂ ਆਣ ਕੇ ਗੈਂਗਸਟਰ ਜਿਹੜੇ ਜੋ ਸਾਡੀ ਤੋੜ ਭੰਨ ਕਰ ਗਏ ਆ।
ਤੇ ਕਿੰਨੇ ਕੁ ਲੋਕ ਸੀ ਉਹ?
ਇਹ ਕੋਈ ਸੱਤਰ ਅੱਸੀ ਲੋਕ ਗਏ ਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਵੇਖ ਲਓ ਜੀ, ਜੋ ਵੀ ਸਾਡਾ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ ਇਹਨਾਂ ਨੇ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਫੇਟ ਲੱਗੀ ਆ, ਇੱਕ ਮੇਰੇ ਅ, ਵੱਡੇ ਭਰਾ ਦੀ ਨੂੰਹ ਆ, ਉਹ ਉਹਦੇ ਲੱਗੀ ਸੱਟ, ਉਹ ਗਰਭਵਤੀ ਆ, ਉਹ ਉੱਥੇ ਸੁਰ ਸਿੰਘ ਦਾਖਲ ਆ।
ਤੇ ਦਰਖਾਸਤ ਦਿੱਤੀ ਤੁਸੀਂ ਇਸ ਸੰਬੰਧੀ?
ਹਾਂਜੀ, ਅਸੀਂ ਉਹਦੇ ਕੋਲ ਅਸੀਂ ਉਹ ਮੌਕੇ ਤੇ ਉੱਥੇ ਆ, ਥਾਣੇ ਹਾਂ, ਜਦੋਂ ਅਸੀਂ ਦਰਖਾਸਤ ਦਿੱਤੀ, ਉਹ ਪਿੰਡ ਸਾਡੇ ਘਰੇ ਆਣ ਕੇ ਤੇ।
ਕੱਲੀ ਭੰਨ ਤੋੜ ਕਰਕੇ ਗਏ ਜਾਂ ਕੋਈ ਚੀਜ਼ ਵੀ ਚੋਰੀ ਕਰਕੇ ਲੈ ਗਏ?
ਨਾ, ਚੀਜ਼ ਸਾਡੀ ਹੈਗਾ ਸੱਠ ਹਜ਼ਾਰ ਰੁਪਈਆ ਮੇਰਾ ਕੱਢ ਕੇ ਲੈ ਗਏ ਆ।
ਕੋਈ ਦਰਖਾਸਤ ਦਿੱਤੀ ਇਹਦੇ ਸੰਬੰਧ ਵਿੱਚ?
ਹਾਂਜੀ, ਇਹਦੇ ਬੰਦ ਵੀ ਜੇ ਸ- ਦਰਖਾਸਤ ਦਿੱਤੀ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਜੀ?
ਇਹ ਕੋਈ ਸਾਢੇ ਅਹ, ਚਾਰ ਕੁ ਦੀ ਗੱਲ ਆ, ਪੰਜ ਦੀ।
ਤੇ ਬੰਦੇ ਨਹੀਂ ਸੀ ਘਰੇ ਹੈਗੇ ਉਦੋਂ?
ਕੋਈ ਬੰਦਾ ਨਹੀਂ ਜੀ ਇੱਥੇ ਘਰੇ ਸਾਡਾ ਹੈਗਾ।
ਕੀ ਮੰਗ ਕਰਦੇ ਹੁਣ?
ਅਸੀਂ ਤੇ ਆਨੇ ਆ ਜੀ, ਸਾਡੇ ਕਾਰਵਾਈ ਵੇਖੋ ਜੀ, ਸਾਡੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ।
ਪਿੰਡ ਕਿਹੜਾ ਜੀ?
ਡੱਲ।
ਤੇ ਕੀ ਗੱਲ ਹੋਈ ਆ ਜਿਹੜੀ ਭੰਨ ਤੋੜ ਹੋਈ?
ਭੰਨ ਤੋੜ ਕਿ ਇਹਨਾਂ ਨੂੰ ਬਹੁਤ ਦਿਨਾਂ ਦੀਆਂ ਅਮ, ਧਮਕੀਆਂ ਆਉਂਦੀਆਂ ਸੀਗੀਆਂ ਤੇ ਇਸ ਕਰਕੇ ਮਤਲਬ ਕਿ ਸਾਰੇ ਮਗਰੋਂ ਥਾਣੇ ਚਲੇ ਗਏ ਆ ਤੇ ਇਸ ਕਰਕੇ ਸਾਡੇ ਘਰ ਤੇ ਹਮਲਾ ਕੀਤਾ ਗਿਆ ਹੈ।
ਤੇ ਕਿੰਨੀ ਕੁ ਭੰਨ ਤੋੜ ਕੀਤੀ ਆ?
ਆਹ ਦੇਖ ਲਓ ਤੁਹਾਡੇ ਸਾਹਮਣੇ ਸਭ ਕੁਝ, ਇਹਨਾਂ ਬਹੁਤ ਜ਼ਿਆਦਾ ਭੰਨ ਤੋੜ ਕੀਤੀ ਆ ਤੇ ਜੋ ਕਿ ਦਾਤਰ ਸਾਰਾ ਸਭ ਕੁਝ ਲੈ ਕੇ ਆਏ ਕਿ ਅਸੀਂ ਜਨਾਨੀਆਂ ਸਿਰਫ ਅੰਦਰ ਭੱਜ ਕੇ ਵੜੀਆਂ। ਇਸ ਕਰਕੇ ਸਾਡੇ ਤੋਂ ਮਤਲਬ ਕਿ ਅਸੀਂ ਦੋਨੋਂ ਭੈਣਾਂ ਕਿ ਜੋ ਕਿ ਬੈੱਡ ਥੱਲੇ ਲੁਕ ਗਈਆਂ ਕਿ ਭਾਬੀ ਤੇ ਮੇਰੀ ਭਰਜਾ ਮੰਮੀ ਜੋ ਕਿ ਇੱਥੇ ਬੂਹੇ ਦੇ ਨਾਲ ਲੱਗ ਕੇ ਉਹਨਾਂ ਨੇ ਵਿਚਾਰੀਆਂ ਨੂੰ ਸੱਟਾਂ ਲੱਗ ਵੀ ਗਈਆਂ ਸੀਗੀਆਂ ਤੇ ਸਾਡੇ ਭੰਨ ਤੋੜ ਕਰਕੇ ਤੇ ਸਾਡਾ ਸੋਨਾ ਵੀ ਲੈ ਗਏ। ਉਹ ਬਹੁਤ ਸਾਰੇ ਜਾਣੇ ਸੀਗੇ ਕਿਉਂਕਿ ਅਸੀਂ ਤੇ ਭੱਜ ਕੇ ਮਤਲਬ ਕਿ ਅੰਦਰ ਵੜ ਕੇ ਮਤਲਬ ਕਿ ਲੁਕਣ ਦੀ ਕੋਸ਼ਿਸ਼ ਕੀਤੀ, ਅਸੀਂ ਬਾਹਰ ਨਹੀਂ ਸੀ ਦੇਖ ਸਕੇ ਵੀ ਅਸੀਂ ਆਪਣੀ ਜਾਨ ਬਚਾਈ ਆ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਿਰਫ ਸਾਡੀ ਮਤਲਬ ਕਿ ਕਾਨੂੰਨੀ ਕਾਰਵਾਈ ਬਹੁਤ ਜ਼ਿਆਦਾ ਸਖਤ ਲੱਗ ਜਾਵੇ ਉਹਨਾਂ ਤੇ।
ਵੀਰ ਜੀ, ਸਾਨੂੰ ਪਹਿਲਾਂ ਆਉਂਦੀਆਂ ਸੀ ਫੋਨ ਤੇ ਧਮਕੀਆਂ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੂੰ ਜਾ ਕੇ ਦਿਖਾਇਆ ਕਿ ਸਾਨੂੰ ਫੋਨ ਤੇ ਧਮਕੀਆਂ ਆਉਂਦੀਆਂ। ਉਹ ਗੁੰਡੇ ਲੈ ਕੇ ਆਪਣੇ ਘਰੇ ਆ ਕੇ ਸਾਰੀ ਤੋੜ ਭੰਨ ਕਰ ਗਏ।
ਕੌਣ ਲੋਕ ਆ ਉਹ?
ਉਹ ਕੁਛ ਡਲਦੇ ਆ, ਉਹ ਉਦੋਂ ਦੇ ਬਲਜੀਤ ਸਿੰਘ ਉਦੋਂ ਗਏ ਤੇ ਹਰਪਾਲ ਸਿੰਘ ਘਰਿਆਲਾ ਤੇ ਉਹ ਇੱਥੋਂ ਦੇ ਆ, ਲਾਖਣਾ ਦੇ।
ਕਿੰਨੇ ਕ ਜਾਣੇ ਸੀਗੇ ਅੰਦਾਜ਼ਾ?
ਉਹ ਸੱਤਰ ਅੱਸੀ ਜਣੇ ਸੀ।
ਡੱਲ ਦਾ ਜਿਹੜਾ ਉਹਦਾ ਕੀ ਨਾਮ ਆ?
ਗੁਰਸੇਵਕ ਸਿੰਘ।
ਤੇ ਕੀ ਗੱਲ ਕੀ ਆ, ਕਾਹਤੋਂ ਧਮਕੀਆਂ ਦਿੰਦੇ?
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ ਆਪਾਂ ਬਹਿ ਕੇ ਕਰ ਲੈਂਦੇ ਆ, ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁਨਸ਼ੀ ਨੂੰ ਵੀ ਸੁਣਾਇਆ ਅਸੀਂ ਕਿ ਆਹ ਵੇਖ ਲਓ ਤਾਂ ਸਾਡੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ।
ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਕੌਣ ਕੌਣ ਸੀ ਘਰੇ ਜਦੋਂ ਭੰਨ ਤੋੜ ਕੀਤੀ?
ਮੇਰੀ ਮਾਤਾ ਸੀ, ਇੱਕ ਮੇਰੀ ਘਰ ਵਾਲੀ ਸੀ, ਇੱਕ ਮੇਰੀ ਭੈਣ ਸੀ, ਇੱਕ ਮੇਰੀ ਚਾਚੀ ਸੀ, ਇੱਕ ਮੇਰੇ ਚਾਚੇ ਦੀ ਕੁੜੀ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਸਾਰਾ ਘਰ ਬੂਹਾ ਹੀ ਭੰਨਤਾ।
ਕੀ ਕੀ ਭੰਨਿਆ ਉਹਨਾਂ ਨੇ?
ਆਹ ਦੇਖ ਲਓ ਤੁਸੀਂ ਸਾਹਮਣੇ ਤੁਹਾਡੇ ਵੀਡੀਓ ਦੇ।
ਪਤਾ ਨਹੀਂ ਲੱਗਾ, ਬੰਦੇ ਇੱਕਦਮ ਹੀ ਆ ਗਏ। ਸਾਡੇ ਬ- ਪਰਿਵਾਰ ਹੀ ਨਹੀਂ ਕੋਈ ਜੀ ਘਰੇ ਹੈਗਾ ਸੀ।
ਕਿੱਥੇ ਗਏ ਸੀਗੇ ਬਾਕੀ ਜੀ?
ਜੋ ਇੱਥੇ ਥਾਣੇ ਗਏ, ਖਾਲੜੇ ਗਏ ਤੇ ਮਗਰੋਂ ਕਹੇ ਦਾਤਾ ਉਹ ਚਲੇ ਗਏ ਤੇ ਤੁਸੀਂ ਆ ਜਾਓ ਬੰਦੇ ਲੈ ਕੇ।
ਤੇ ਘਰੇ ਕੌਣ ਕੌਣ ਸੀ?
ਬੁੜੀਆਂ ਹੀ ਬੁੜੀਆਂ।
ਤੇ ਕਿੰਨਾ ਕੁ ਨੁਕਸਾਨ ਕਰ ਗਏ?
ਬਹੁਤ ਜ਼ਿਆਦਾ ਜੀ, ਬਹੁਤ।
ਜੇ
ਤੇ ਕੀ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਾਂ, ਹਥਿਆਰ ਬਹੁਤ, ਦਾਤਰ ਦਾ ਤੇ ਡਾਂਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਕੋਲ?
ਦਾਤਰ ਵੀ ਵੇਖੇ ਤੇ ਡਾਂਗਾ ਵੀ ਵੇਖੀਆਂ।
ਕੋਈ ਹੋਰ, ਕੋਈ ਰਫਲ, ਕੋਈ ਹੋਰ ਪਿਸਟਲ ਵਗੈਰਾ?
ਹੋਣਗੇ ਹੋਣਗੇ ਯਾਰ, ਫਲਿਆਂ ਨੂੰ ਪਤਾ ਨਹੀਂ ਲੱਗਾ, ਹੈਗੇ ਆ ਬਹੁਤ ਜ਼ਿਆਦੇ।
ਤੇ ਤੁਹਾਨੂੰ ਕੁੱਟਮਾਰ ਵੀ ਕੀਤੀ ਹੋਈ?
ਕੀਤੀ ਕੀਤੀ।
ਤੇ ਹੁਣ
ਡਾਂਗਾ ਮਾਰੀਆਂ ਸਿਰ 'ਚ, ਅਸੀਂ ਬੂਹੇ ਨਹੀਂ ਖੋਲਦੇ ਤੇ ਡਾਂਗਾ ਮਾਰੀਆਂ ਅੱਗੋਂ ਸਿਰ 'ਚ।
ਅੱਛਾ, ਕੀ ਮੰਗ ਕਰਦੇ ਜੀ ਹੁਣ?
ਹਾਂਜੀ। ਨਹੁੰ ਸਾਡੀ ਦਾਖਲ, ਉਹ ਬਹੁਤ ਹੀ ਜ਼ਿਆਦਾ।
ਕੀ ਮੰਗ ਕਰਦੇ ਜੀ?
ਅਸੀਂ ਉਹਨਾਂ ਨੂੰ ਕਾਨੂੰਨੀ ਵਾਰ ਕੀਤੀ ਜਾਵੇ ਉਹਨਾਂ ਨੂੰ।
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ ਐਸ ਐਚ ਓ ਦੀ ਡਿਊਟੀ ਲਾਤੀ ਹੈ ਅਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਅਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਝਗੜਾ ਕੀਤਾ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਜਿਹੜੀ ਭੱਦੀ ਸ਼ਰਾਬਲੀ ਵਾਸਤੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਅਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਉਹ ਜਾਂਚ ਕਰਕੇ ਸਰ ਬਾਰੇ।
ਜਾਂਚ ਕਰਕੇ ਜਿਹੜੀ ਜੋ ਲੀਗਲ ਕਾਰਵਾਈ ਉਹ ਕੀਤੀ ਜਾਵੇ।